ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਰਾਜੂ ਇਸ ਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਜਿਤਾਉਣ ਦਾ ਕੋਈ ਵੀ ਮੌਕਾ ਖੁੰਝਣਾ ਨਹੀਂ ਚਾਹੁੰਦੇ। ਇਸੇ ਲੜੀ ਤਹਿਤ ਉਹਨਾਂ ਨੇ ਪਿੰਡਾਂ ਵਿੱਚ ਡੋਰ ਟੂ ਡੋਰ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਤਹਿਤ ਪਿੰਡ ਜਗਤਪੁਰ ਜੱਟਾਂ ਕਾਸ਼ੀ ਨਗਰ ਵਿੱਚ ਘਰ ਘਰ ਜਾ ਕੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੀਤੇ ਲੋਕ ਭਲਾਈ ਕਾਰਜਾਂ ਸੰਬੰਧੀ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਮੌਕੇ ਬੋਲਦਿਆਂ ਦਲਜੀਤ ਰਾਜੂ ਦਰਵੇਸ਼ ਪਿੰਡ ਨੇ ਕਿਹਾ ਕਿ ਹਲਕਾ ਹੁਸ਼ਿਆਰਪੁਰ ਦੇ ਲੋਕਾਂ ਨੇ ਲਗਭਗ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਪਹਿਲਾਂ ਹੀ ਪਰਖ ਲਿਆ ਹੈ ਤੇ ਇਸ ਵਾਰ ਉਹ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਹਲਕਾ ਹੁਸ਼ਿਆਰਪੁਰ ਦੀ ਜ਼ਿੰਮੇਵਾਰੀ ਸੌਂਪਣ ਲਈ ਬੇਤਾਬ ਹਨ, ਤਾਂ ਜੋ ਡਾਕਟਰ ਰਾਜਕੁਮਾਰ ਚੱਬੇਵਾਲ ਵਿਧਾਨ ਸਭਾ ਹਲਕਿਆਂ ਦੀ ਖਰਾਬ ਹੋਈ ਹਾਲਤ ਨੂੰ ਐਮਪੀ ਬਣ ਕੇ ਠੀਕ ਕਰ ਸਕਣ। ਇਸ ਮੌਕੇ ਰਾਜੂ ਦਰਵੇਸ਼ ਪਿੰਡ, ਬਲਾਕ ਪ੍ਰਧਾਨ ਵਰੁਣ ਬੰਗੜ, ਬਲਾਕ ਪ੍ਰਧਾਨ ਫੌਜੀ ਸ਼ੇਰਗਿੱਲ, ਅਵਤਾਰ ਸਿੰਘ ਪੰਡਵਾ, ਕੇਸ਼ੀ ਗੰਡਵਾ, ਰਣਵੀਰ ਸਿੰਘ ਜਗਤਪੁਰ ਜੱਟਾਂ, ਸੋਮਨਾਥ ਕਾਸ਼ੀ ਨਗਰ, ਜਸਵਿੰਦਰ ਕਾਸ਼ੀ ਨਗਰ, ਅਮਰਿੰਦਰ ਸਿੰਘ, ਰਣਵੀਰ ਸਿੰਘ ਜਗਤਪੁਰ ਜੱਟਾਂ ਆਦਿ ਵੱਡੀ ਗਿਣਤੀ ਵਿੱਚ ਆਪ ਆਗੂ ਤੇ ਵਰਕਰ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ, ਕੀ ਕਿਹਾ ਅਵਤਾਰ ਸਿੰਘ ਪੰਡਵਾ ਨੇ।
ਅੱਜ ਅਸੀਂ ਕਾਂਸ਼ੀ ਦੇ ਨਗਰ ਵਿੱਚ ਗਏ ਆ, ਜਿੱਥੇ ਡੋਰ ਟੂ ਡੋਰ ਕਰਨ ਗਏ ਸਾਡੇ ਸਾਰੇ ਸਾਥੀ, ਆਪ ਵਾਲੇ ਜਿੰਨੇ ਵੀ ਸਾਡੇ ਵਲੰਟੀਅਰ ਸੀ ਜਾਂ ਆਪਣੇ ਵਰਕਰ ਸੀ, ਉੱਥੇ ਬਹੁਤ ਭਰਵਾਂ ਹੁੰਗਾਰਾ ਮਿਲਿਆ। ਹਰ ਇੱਕ ਨੇ ਐਪਰੀਸ਼ੀਏਟ ਕੀਤਾ ਵੀ ਸਾਡੇ ਭਗਵੰਤ ਸਿੰਘ ਮਾਨ ਨੇ ਜਿਹੜੇ ਸਾਡਾ ਬਿੱਲ ਜਿਹੜਾ ਮਾਫ ਕੀਤਾ, ਆਟਾ ਦਾਲ ਸਾਨੂੰ ਮਿਲਦਾ, ਦਾਣੇ ਮਿਲਦੇ ਸਾਨੂੰ, ਖਾਸ ਕਰ ਜਿਹੜਾ ਬਿੱਲ ਜਿਹੜਾ ਜ਼ੀਰੋ ਆਉਂਦਾ, ਇਸ ਕਰਕੇ ਲੋਕਾਂ 'ਚ ਬੜਾ ਤਕੜਾ ਹੁੰਗਾਰਾ ਕਾਂਸ਼ੀ ਨਗਰ ਵਿੱਚ ਵੀ ਅਸੀਂ ਵੱਧ ਤੋਂ ਵੱਧ ਵੋਟਾਂ ਭਗਵੰਤ ਸਿੰਘ ਮਾਨ ਨੂੰ ਝਾੜੂ ਦੇ ਬਟਨ ਦਬਾ ਕੇ ਪਾਵਾਂਗੇ ਔਰ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਨੂੰ, ਜੋਗਿੰਦਰ ਸਿੰਘ ਮਾਨ ਜੀ ਨੂੰ ਇੱਥੋਂ ਆਪਣੇ ਬੜੀ ਭਾਰੀ ਬਹੁਮਤ ਨਾਲ ਜਿਤਾਵਾਂਗੇ। ਔਰ ਬਹੁਤ ਲੋਕਾਂ ਦਾ ਭਰਵਾਂ ਹੁੰਗਾਰਾ ਸੀ, ਇਸ ਕਰਕੇ ਸਾਨੂੰ ਪੂਰੀ ਉਮੀਦ ਹੈ ਕਾਂਸ਼ੀ ਨਗਰ ਵਿੱਚੋਂ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਕਾਂਸ਼ੀ ਨਗਰ ਦੇ ਜਿਹੜੇ ਵਸਨੀਕਾਂ ਦਾ, ਵੋਟਰਾਂ ਦਾ ਬਹੁਤ ਭਰਵਾਂ ਸਾਨੂੰ ਹੁੰਗਾਰਾ ਮਿਲਿਆ, ਸਾਥ ਮਿਲਿਆ। ਧੰਨਵਾਦ।